ਜਿੰਨੇ ਵੀ ਪੰਜਾਬੀ ਨੇ ਜਿਨ੍ਹਾਂ ਨੂੰ ਜਿਹੜਾ ਜ਼ੀਰੋ ਬਿੱਲ ਆਉਂਦਾ, ਮੈਂ ਉਹਨਾਂ ਨੂੰ ਵਧਾਈਆਂ ਦਿੰਦਾ। ਐਸੇ ਤਰ੍ਹਾਂ ਹੀ ਰਹੂਗੀ ਬਿਜਲੀ ਜਿਹੜੀ ਫ੍ਰੀ ਹੈ, ਔਰ ਇਹਦੇ ਵਿੱਚ ਕੋਈ ਅਸੀਂ ਕੋਈ ਬੀ ਪੀ ਐਲ ਕਾਰਡ ਜਾਂ ਕੋਈ ਨੀਲਾ ਕਾਰਡ ਜਾਂ ਕੋਈ ਇੱਦਾਂ ਦਾ ਵੀ ਕੋਈ ਅਸੀਂ ਸ਼ਰਤ ਨਹੀਂ ਰੱਖੀ। ਜਿਹੜੇ ਘਰ 'ਚ ਵੀ ਛੇ ਸੌ ਯੂਨਿਟ ਤੋਂ ਥੱਲੇ ਮੀਟਰ ਦੀ ਰੀਡਿੰਗ ਹੈ ਦੋ ਮਹੀਨਿਆਂ ਦੀ, ਉਹਨਾਂ ਨੂੰ ਜ਼ੀਰੋ ਬਿੱਲ ਆਉਂਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਜੀਤ ਕੌਰ, ਪਿੰਡ ਕਾਈਨੌਰ ਤੋਂ। ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਸੱਤਾ ਵਿੱਚ ਆਈ ਆ, ਉਦੋਂ ਤੋਂ ਪੰਜਾਬ ਦੇ ਵਾਸੀਆਂ ਨੂੰ ਬਹੁਤ ਸਹੂਲਤਾਂ ਮਿਲੀਆਂ ਹਨ। ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਨੇ ਸਾਰੇ ਪੰਜਾਬ ਦਾ ਬਿਜਲੀ ਦਾ ਬਿੱਲ ਮਾਫ ਕੀਤਾ, ਮੇਰਾ ਜ਼ੀਰੋ ਬਿੱਲ ਆਉਂਦਾ। ਆਂਢ ਗੁਆਂਢੀਆਂ ਨੂੰ ਵੀ ਪੁੱਛਦੀ ਹਾਂ ਕਿ ਉਹਨਾਂ ਦਾ ਬਿੱਲ ਕਿੰਨਾ ਆਉਂਦਾ, ਉਹਨਾਂ ਦਾ ਵੀ ਜ਼ੀਰੋ ਹੀ ਬਿੱਲ ਆਉਂਦਾ। ਜਿਸ ਤਰ੍ਹਾਂ ਕਿ ਮੇਰੇ ਘਰ ਦੇ ਵਿੱਚ ਦੋ ਗੀਜ਼ਰ ਲੱਗੇ ਹੋਏ ਆ, ਰਸੋਈ ਦੇ ਵਿੱਚ ਚਿਮਨੀ ਚੱਲਦੀ ਹੈ, ਪਾਣੀ ਪੀਣ ਵਾਲਾ ਫਿਲਟਰ ਚੱਲਦਾ, ਸਾਡਾ ਤਾਂ ਵੀ ਜ਼ੀਰੋ ਬਿੱਲ ਆ ਰਿਹਾ। ਮੋਟਰ ਵੀ ਚੱਲਦੀ ਹੈ ਪਾਣੀ ਦੀ, ਤਾਂ ਵੀ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। ਜਿਸ ਤਰ੍ਹਾਂ ਹੁਣ ਬਿਜਲੀ ਦਾ ਬਿੱਲ ਦੀ ਹੈ, ਇਹ ਤਿੰਨ ਸੌ ਯੂਨਿਟ ਹਰ ਮਹੀਨੇ ਫ੍ਰੀ ਮਿਲਦੀ ਹੈ। ਮੈਂ ਪੰਜਾਬ ਸਰਕਾਰ ਦਾ ਇਸ ਸਾਰੀਆਂ ਸਹੂਲਤਾਂ ਤੋਂ ਖੁਸ਼ ਹੋ ਕੇ ਪੰਜਾਬ ਸਰਕਾਰ ਨੂੰ ਬਹੁਤ ਹੀ ਧੰਨਵਾਦ ਕਰਦੀ ਹਾਂ।